ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ ਪਵਾ ਦਾਂਗੇ, ਵੀ ਜਦੋਂ ਤੁਹਾਨੂੰ ਕਹਿ ਦਿੱਤਾ ਬਾਈ ਅਸੀਂ ਪੈਸੇ ਦੇ ਦਾਂਗੇ, ਫਿਰ ਤੁਸੀਂ ਐਂ ਕਾਹਤੋਂ ਕਰਦੇ ਹੋ? ਆਹ ਮੇਰਾ ਰੈਡੀ ਵਗ ਗਿਆ, ਮੈਂ ਕਿੱਥੋਂ ਲਿਆਵਾਂ ਯਾਰ ਉਹਨੂੰ? ਆਹ ਕੰਧਾਂ ਰਹਿ ਗਈਆਂ ਯਾਰ, ਮੈਂ ਰਹਿ ਗਿਆ ਘਰੇ। ਮੇਰਾ ਰੈਡੀ 25-25 ਲੱਖ ਰੁਪਇਆ ਲਿਆਉਂਦਾ ਰਿਹਾ ਜੀ, ਉਹਨਾਂ ਦੀ ਪੇਮੈਂਟ ਆਉਂਦੀ ਹੈ।
ਇਹ ਘਰ ਆ ਬਾਈ, ਇਹ ਕਿਹੜੇ ਮੁੰਡੇ ਦਾ ਘਰ ਆ ਬਾਈ, ਕਿਹੜਾ ਬੋਲ ਰਹੇ ਸੀ ਉਹਦਾ ਘਰ ਆ?
ਹਾਂ, ਜਿਹੜਾ ਬੋਲ ਰਿਹਾ ਸੀ ਉਹ ਆਪਦਾ ਘਰ ਆਗਾ। ਇੱਥੇ ਸਾਹਮਣੇ ਜਦੋਂ ਇਹਨੇ ਹੱਥਾਂ ਮਾਰੀਆਂ ਕਰਕੇ ਕਹਿੰਦੇ ਸੀ, ਫਿਰ ਅਸੀਂ ਚੱਕ ਕੇ ਲੈ ਕੇ ਗਏ।
ਇਹਦੇ ਘਰੇ ਮੁੰਡੇ ਦੇ ਕੌਣ ਕੌਣ ਰਹਿ ਗਿਆ ਪਿੱਛੇ?
ਇੱਕ ਤਾਂ ਵੀਰੇ ਦਾ ਬਾਪ ਰਹਿ ਗਿਆ, ਇੱਕ ਉਹਦਾ ਮੁੰਡਾ ਰਹਿ ਗਿਆ, ਦੋਏ ਜਣੇ ਰਹਿ ਗਏ। ਉਧਰ ਦੂਜੇ ਪਾਸੇ ਇੱਕ ਉਹਦੇ ਮਤਲਬ ਘਰ ਵਾਲੀ ਆ, ਕੁੜੀ ਮਤਲਬ ਵਿਆਹ ਹੋ ਗਏ, ਵਿਆਹਤੀ, ਇੱਕ ਮੁੰਡਾ ਗਾ, ਉਹ ਦੋਏ ਮਾਂ ਪੁੱਤ ਰਹਿ ਗਏ। ਉਹ ਵੀ ਦਿਹਾੜੀਦਾਰ ਨੇ ਬੰਦੇ। ਘਰ ਦੇਖ ਲਓ ਉਹਦਾ।
ਲੈ ਵੀ ਐ ਹੁਣ ਤੁਹਾਨੂੰ ਉਹ ਮੁੰਡੇ ਦਾ ਘਰ ਦਿਖਾ ਦਿੰਨੇ ਆ ਜਿਹੜੇ ਦੇ ਉੱਪਰ ਇਲਜ਼ਾਮ ਲਾਏ ਨੇ ਦੋ ਭਾਈਆਂ ਦੇ ਉੱਪਰ, ਮੁੰਡਿਆਂ ਦੋਸਤਾਂ ਦੇ ਉੱਪਰ। ਦੋ ਊਂ ਤਾਂ ਉਹ ਭਾਈ ਕਹਿ ਕੇ ਗਏ ਨੇ, ਖੈਰ ਕਦੋਂ ਇਕੱਠੇ ਖਾਣੇ ਪੀਣੇ ਹੁੰਦੇ ਆ ਤਾਂ ਭਾਈ ਹੁੰਦੇ ਆ, ਊਂ ਵੈਸੇ ਉਹ ਘਰਾਂ ਦੇ ਵਿੱਚੋਂ ਦੋਸਤ ਸੀ ਉਹ। ਤੇ ਘਰ ਦੇਖ ਲਓ ਯਾਰ ਬਾਈ ਦਾ ਤੁਸੀਂ, ਆਹ ਦੇਖੋ ਤੁਸੀਂ ਹਾਲਾਤ ਦੇਖ ਲਓ, ਕਿਹੜੇ ਦੇ ਉੱਪਰ ਤੁਸੀਂ ਨੇ ਚੋਰ ਦੇ ਇਲਜ਼ਾਮ ਲਾਏ ਨੇ ਕਿ 65,000 ਰੁਪਏ ਚੱਕਿਆ। ਮਾੜਾ ਦਿਖਾਓ, ਫਰੇਮ ਖੋਲ ਕੇ ਦਿਖਾ ਦਿਓ ਮਾੜਾ ਜਿਹਾ ਤੁਸੀਂ ਇਹ, ਠੀਕ ਹੈ ਨਾ? ਆਹ ਦੇਖ ਲਓ, ਚੋਰਾਂ ਦੇ ਘਰ ਇਹੋ ਜਿਹੇ ਨਹੀਂ ਹੁੰਦੇ ਬਾਈ, ਤੁਹਾਨੂੰ ਵੀ ਪਤਾ। ਸਭ ਤੋਂ ਵੱਡੇ ਲੀਡਰ ਚੋਰ ਹੁੰਦੇ ਨੇ, ਉਹਨਾਂ ਦੇ ਘਰ ਕਿੱਡੇ ਵੱਡੇ ਵੱਡੇ ਹੁੰਦੇ ਨੇ। ਆਹ ਦੇਖ ਲਓ ਘਰ-ਬਾਰ ਤੁਸੀਂ, ਬੈਨ ਪੈ ਰਹੇ ਨੇ ਘਰ ਦੇ ਵਿੱਚ ਸਿਰਫ 65,000 ਰੁਪਏ ਪਿੱਛੇ ਯਾਰ ਦੋ ਜਾਨਾਂ ਚਲੀਆਂ ਗਈਆਂ। ਆਹ ਦੇਖ ਲਓ ਤੁਸੀਂ, ਇਹੋ ਜਿਹਾ ਘਰ ਆ। ਆਹ ਦੇਖ ਲਓ ਤੁਸੀਂ। ਆ ਜਾਓ, ਤੁਹਾਨੂੰ ਦਿਖਾ ਦਿੰਨਾ, ਉਹਦੇ ਘਰ ਦੇ ਹਾਲਾਤ ਦਿਖਾ ਦਿੰਨਾ ਮੁੰਡੇ ਦੇ। ਤੇ ਆਹ ਦੇਖ ਲਓ ਤੁਸੀਂ, ਇੱਧਰ ਕੈਮਰਾ ਇੱਧਰ ਕਰੋ। ਆਹ ਦੇਖ ਲਓ ਭਾਈ, 65,000 ਰੁਪਏ ਦੇ ਉੱਪਰ ਕੀ ਕਹਿ ਰਹੇ ਹੋ ਕਿ ਚੋਰ ਨੇ ਮੁੰਡੇ, ਆਹ ਇਹੋ ਜਿਹੇ ਹਾਲਾਤ ਹੁੰਦੇ ਨੇ। ਹਾਂ, ਆਹ ਦੇਖ ਲਓ ਤੁਸੀਂ, ਮਾੜੀ ਲਾਈਟ ਲਾਈਂ ਬਾਈ ਯਾਰ। ਤੇ
ਲੱਗਿਆ ਹੋਇਆ ਪਿੱਛੇ ਵੀਡੀਓ ਤੇ ਆ ਰਿਹਾ, ਜਦੋਂ ਉਹਨੇ ਦਵਾਈ ਖਾਧੀ ਹੈ ਜੀ, ਆਹ ਬੈਨਰ ਪਿੱਛੇ ਹੀ ਆ ਰਿਹਾ ਉਹ।
ਉਰੇ ਇਸੇ ਕਮਰੇ 'ਚ ਖਾਧੀ ਆ?
ਹਾਂ ਜੀ, ਇਸੇ ਕਮਰੇ 'ਚ ਆ ਜੀ।
ਇੱਧਰ ਕਰਿਓ ਮਾੜਾ ਜਿਹਾ, ਮਾੜਾ ਜਿਹਾ ਭੈਣਾਂ ਨੂੰ, ਮਾੜਾ ਜਿਹਾ ਭੈਣ ਬਣ ਕੇ, ਪਤਾ ਕੀ ਆ, ਮੈਂ ਤੁਹਾਡੀ ਗੱਲ ਪਹੁੰਚਾਉਣੀ ਆ, ਥੋੜਾ ਜਿਹਾ ਭੈਣ ਬਣ ਕੇ ਮੈਨੂੰ ਗੱਲ ਕਰ ਲੈਣ ਦਿਓ, ਮੈਂ ਤੁਹਾਡੀ ਗੱਲ ਦੂਰ ਤੱਕ ਲੈ ਕੇ ਜਾਣੀ ਆ। ਇਹ ਆਹ ਕਮਰਾ ਬਾਈ, ਉਹ ਇਸੇ ਕਮਰੇ ਦੇ ਵਿੱਚ ਉਹਨਾਂ ਮੁੰਡਿਆਂ ਨੇ 65,000 ਰੁਪਏ ਪਿੱਛੇ ਆਪਣੀ ਜੀਵਨ ਲੀਲਾ ਕਰ ਲਈ। ਇੱਥੇ ਬੈਠ ਕੇ ਬਾਈ ਮੈਨੂੰ ਦੱਸ ਮਾੜਾ, ਕਿੱਥੇ ਬੈਠੇ ਸੀ?
ਇੱਥੇ ਬੈਠੇ ਸੀ ਬਾਈ, ਆਹ ਉਰੇ। ਹਾਂ। ਇੱਥੇ ਆ ਕੇ ਅਸੀਂ ਉਰੀ ਗੇਜੇ ਨੂੰ ਮਿਲਿਆ ਕਰਦੇ ਤੇ ਆ ਕੇ ਬੈਠਦੇ ਤੇ ਚਾਹ ਪਾਣੀ ਪੀਂਦੇ ਹੁੰਦੇ ਤੇ ਕੱਲ ਤਾਂ ਸਾਡਾ ਤਾਂ ਸਾਰੇ ਪਿੰਡ 'ਚ ਰੋਟੀ ਨਹੀਂ ਪੁੱਕਰੀ। ਆਹ ਵਿੱਚ ਆ ਰਹੀ ਹੈ
ਜੀ। ਮੁੰਡੇ ਦੀ ਕਿੱਥੇ ਆ ਉਹਦੀ ਫੋਟੋ ਹੈ ਕੋਈ ਆਪਣੇ ਘਰੇ ਉਹਦੀ? ਬਾਈ ਆ ਇਸੇ ਕਮਰੇ ਦੇ ਵਿੱਚ ਇਹਨਾਂ ਮੁੰਡਿਆਂ ਨੇ ਖਾਧੀ ਆ ਉਰੀ। ਇਹ ਦੋਏ ਉਰੀ ਬੈਠੇ ਸੀ, ਦੋਏ ਮੁੰਡੇ।
ਉਰੇ ਦੀ ਵੀਡੀਓ ਆਈ ਉਹ, ਇੱਥੇ ਆਹ ਕਮਰੇ ਤੇ ਆਹ ਬੈੱਡਾਂ ਤੇ।
ਹੈ ਜੀ?
ਦੋਏ ਮੁੰਡਿਆਂ ਦੀ ਉਰੀ ਮੌਤ ਹੋਈ ਹੈ ਜੀ। ਹਾਂ ਜੀ।
ਦੂਜਾ ਮੁੰਡਾ ਬਾਈ ਬਰਾਂਡੇ ਦੇ ਵਿੱਚ ਸੀ, ਜਿਹੜਾ ਆਪਣੇ ਰਮਦਾਸੀਆਂ ਦਾ, ਉਹ ਬਰਾਂਡੇ ਦੇ ਵਿੱਚ ਉਲਟੀ ਕਰਨ ਲੱਗ ਰਿਹਾ ਸੀ ਪਿਆ। ਦੂਜਾ ਜਿਹੜਾ ਇਹ ਗੇਜਾ ਤੀ, ਇਹ ਵਿਹੜੇ ਦੇ ਵਿੱਚ ਪਿਆ ਰੁੱਕੇ ਮਾਰਦਾ ਤੀ ਇਹ। ਰੁੱਕੇ ਮਾਰਨ ਤੋਂ ਬਾਅਦ ਸਾਨੂੰ ਇਹਦੀ ਆਵਾਜ਼ ਸੁਣੀ, ਜੇ ਇਹਦਾ ਮੁੰਡਾ ਰੋਟੀ ਖਾਣ ਆਇਆ ਦੁਪਹਿਰੇ 12:30 ਵਜੇ, ਉਹ ਉਹਨਾਂ ਨੂੰ ਆਪਦੇ ਚਾਚੇ ਨੂੰ ਬੁਲਾਉਣ ਵਗ ਗਿਆ ਦੂਜੇ ਘਰ ਵਾਲਿਆਂ ਨੂੰ। ਜਦੋਂ ਗੇਜੇ ਨੇ ਰੁੱਕੇ ਮਾਰੇ ਨੇ, ਅਸੀਂ ਬਾਹਰ ਨਿਕਲੇ, ਅਸੀਂ ਦੇਖਿਆ ਵੀ ਕੌਣ ਬੋਲਦਾ। ਜਦੋਂ ਅਸੀਂ ਉਸ ਟਾਈਮ ਤੇ ਆਏ ਆ ਤਾਂ ਜਿਹੜਾ ਮੁੰਡਾ ਤੀ ਦੂਜਾ ਆਪਣਾ ਰਮਦਾਸੀਆਂ ਦਾ, ਉਹ ਇੱਥੇ ਬਰਾਂਡੇ ਦੇ ਵਿੱਚ ਪਿਆ ਤੇ ਗੇਜਾ ਵਿਹੜੇ ਦੇ ਵਿੱਚ ਰੁੱਕੇ ਮਾਰਦਾ ਸੀ। ਅਸੀਂ ਫਿਰ ਜਦੋਂ ਉਹਦੇ ਕੋਲ ਆਏ, ਉਹ ਕਹਿੰਦਾ ਵੀ ਮੇਰੇ ਮੋਬਾਈਲ ਸਾਂਭ ਲਓ, ਮੇਰੇ ਮੋਬਾਈਲਾਂ ਦੇ ਵਿੱਚ ਸਬੂਤ ਨੇ, ਮੇਰੇ ਪ੍ਰੂਫ ਨੇ ਵੀ ਮੇਰੇ ਨਾਲ ਬੇਇਨਸਾਫੀ ਹੋਈ ਆ। ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਰੌਲਾ ਪਾਇਆ ਵੀ ਇਹਨਾਂ ਨੂੰ ਚੱਕੋ, ਫਟਾਫਟ ਚੱਕੋ। ਇਹ ਮੇਰਾ ਬੇਟਾ ਐਂਬੂਲੈਂਸ ਵਾਲਿਆਂ ਨੂੰ ਫੋਨ ਕਰਨ ਲੱਗ ਗਿਆ। ਮੈਂ ਕਿਹਾ ਉਹਨਾਂ ਨੇ ਨਹੀਂ ਚੱਕਣਾ ਵੀ ਇਹ ਜਿਉਂਦੇ ਨੇ, ਫਟਾਫਟ ਇਹਨਾਂ ਨੂੰ ਪੱਖਾ ਲਾਓ, ਲੈ ਕੇ ਜਾਓ। ਉਸ ਤੋਂ ਬਾਅਦ ਲੈ ਕੇ ਗਏ ਨੇ, ਇਹ ਰਸਤੇ ਦੇ ਵਿੱਚ ਪੂਰੇ।
ਇਹ ਕਦੋਂ ਦਿਨ ਕਿੰਨੇ ਕੁ ਵਜੇ ਸੀ ਟਾਈਮ?
12:30 ਵਜੇ ਦਾ ਟਾਈਮ।
ਪਰਸੋਂ ਦਾ?
ਕੱਲ ਦਾ।
ਕੱਲ ਦਾ, ਕੱਲ ਦਾ।
ਕੱਲ 12:30 ਵਜੇ। ਅਸੀਂ 1 ਵਜੇ, 1:30 ਵਜੇ ਅਸੀਂ ਘਰੋਂ ਲੈ ਕੇ ਗਏ ਇਹਨਾਂ ਨੂੰ ਚੱਕ ਕੇ।
ਉਹਨਾਂ ਨੇ ਉਹ ਵੀਡੀਓ ਇੱਥੇ ਹੀ ਬਣਾਈ ਬੈਠੇ ਬੈਠੇ?
ਇੱਥੇ ਵੀਡੀਓ ਬਣਾਈ ਹੈ, ਇੱਥੇ ਇਹਨਾਂ ਨੇ ਉਲਟੀਆਂ ਕਰੀਆਂ ਹੋਈਆਂ ਸੀ।
ਆਹ ਫੋਟੋ ਫੜਿਆ, ਫੋਟੋ। ਆਹ ਮੁੰਡਾ ਹੈ ਨਾ, ਇਹੀ ਮੁੰਡਾ ਉਹ?
ਉਹ ਮੁੰਡੇ ਨੇ, ਦੋਏ ਨੇ ਜੀ।
ਦੋਏ ਨੇ, ਦੋਏ।
ਅੱਛਾ, ਇੱਕ ਕਿਹੜੇ ਪਾਸੇ ਆ? ਇੱਧਰ ਆ ਕਿ
ਉਹਦੀ ਫੋਟੋ ਨਹੀਂ ਹੈਗੀ।
ਇਹ ਆਹ ਮੁੰਡਾ ਸੀ, ਤੁਸੀਂ ਦੇਖਿਓ ਬਾਈ, ਮਾੜਾ ਕੈਮਰੇ ਤੋਂ ਪਰਾਂ ਹੋ ਜਾਓ ਤੁਸੀਂ। ਤੇ ਆਹ ਮੁੰਡਾ ਬਾਈ ਉਹ, ਇਹ ਮੁੰਡਾ ਵਿਚਾਰਾ ਦੇਖੋ, ਇਹਨੇ ਕਿਸੇ ਨੇ ਪੋਸਟ ਪਾਈ ਹੋਈ ਆ। ਆਹ ਮੁੰਡਾ ਨੇ ਯਾਰ ਬਾਈ, ਬੰਦਿਆਂ ਦੇ ਚਿਹਰੇ ਪੜ੍ਹ ਲੈਂਦੇ ਨੇ ਬਹੁਤ ਲੋਕ। ਤੁਹਾਨੂੰ ਲੱਗਦਾ ਚੋਰ ਇਹ ਕਿਸੇ ਪਾਸੇ ਦਿਖ ਰਿਹਾ ਬਾਈ? ਕਿੰਨਾ ਸ਼ਰੀਫ ਮੁੰਡਾ। ਇਹਨੇ ਕਦੋਂ ਇੱਕ ਗੱਲ ਕਹੀ ਨਾ ਯਾਰ, ਮੈਨੂੰ ਰੋਣਾ ਆ ਗਿਆ। ਕਹਿੰਦਾ ਯਾਰ ਬਾਈ, ਅਸੀਂ ਤਾਂ ਇਕੱਠਾ 65,000 ਦੇਖਿਆ ਵੀ ਨਹੀਂ ਹੈਗਾ ਕਦੇ, ਕਿੱਥੋਂ ਦੇਵਾਂਗੇ ਅਸੀਂ? ਗਰੀਬ ਬੰਦੇ ਵਾਸਤੇ ਬਾਈ 65,000 ਬਹੁਤ ਵੱਡਾ ਹੁੰਦਾ, ਪਰ ਜਿਹੜਾ ਯਾਰ ਲਾਹਨਤ ਆ ਤੇਰੇ ਤੇ, ਤੂੰ ਐਡਾ ਵੱਡਾ, ਉਹ ਕਹਿੰਦਾ ਮੈਂ ਗੱਡੀਆਂ ਦਾ ਮਾਲਕ ਆ, ਪੁਲਿਸ ਵਾਲਾ ਬੰਦਾ, ਕਿੱਡੀ ਕੁ 65,000 ਰੁਪਏ ਦੀ ਗੱਲ ਆ? ਹੁਣ ਵੀ ਤਾਂ ਜੇਲ੍ਹ 'ਚ ਬੈਠਾ, ਜੇਲ੍ਹ ਦੀਆਂ ਖਾਵੇਂਗੀ ਰੋਟੀਆਂ, ਦੋ ਜਾਨਾਂ ਲੈ ਗਿਆ ਤੂੰ। ਤਾਂ ਗੱਲ ਸਭ ਤੋਂ ਵੱਡੀ ਇਹ ਆ ਬਾਈ ਕਿ ਇਨਸਾਫ ਆ ਜਿਹੜਾ ਇਹ ਮੁੰਡਿਆਂ ਨੂੰ ਮਿਲਣਾ ਚਾਹੀਦਾ। ਤੇ ਇਹੋ ਜਿਹੇ ਹਾਲਾਤ ਨੇ, ਮਾੜਾ ਤੁਸੀਂ ਇੱਕ ਮਿੰਟ ਦਿਖਾਓ, ਆਹ ਹਾਲਾਤ ਨੇ ਯਾਰ ਵਿਚਾਰੇ ਦੇ ਘਰ ਦੇ। ਘਰ ਦੇਖ ਕੇ ਵੀ ਰੋਣਾ ਆਉਂਦਾ। ਪੰਜਾਬ ਦੇ ਲੋਕਾਂ ਨੂੰ ਮੇਰੀ ਇੱਕ ਅਪੀਲ ਹੈ ਕਿ ਇਹ ਪਰਿਵਾਰ ਨਾਲ ਜ਼ਰੂਰ ਖੜੋ। ਇਹ ਆ ਨੇ। ਅੱਛਾ, ਤੇ ਇਹ ਹੁਣ ਐ ਹੋ ਗਿਆ, ਬਾਹਰ ਨੂੰ ਹੋ ਜਾਓ।
ਮੁੰਡੇ ਦੇ ਇਹ ਬਿਆਨ ਲਓ।
ਤੁਸੀਂ ਕੀ ਲੱਗ, ਇੱਧਰ ਨੂੰ ਹੋ ਜਾ ਬੇਬੇ, ਇੱਧਰ ਨੂੰ ਹੋ ਜਾ ਤੁਸੀਂ। ਇੱਕ ਮਿੰਟ ਮਾੜਾ ਚਾਨਣਾ ਛੱਡ ਦਿਓ ਮਾੜਾ। ਤੁਸੀਂ ਭੂਆ ਜੀ? ਕੋਈ ਨਹੀਂ, ਰੋ ਨਾ ਮਾਤਾ, ਰੋ ਨਾ। ਤੁਸੀਂ ਕਿਹੜੇ ਪਿੰਡ ਵਿਆਹੇ ਹੋਏ ਹੋ ਵੈਸੇ?
ਮੈਂ ਤਾਂ ਦਗਾਲ ਵਿਆਹੀ।
ਦਗਾਲ ਹੋ, ਦਗਾਲ ਉਰੇ ਨਾਲ ਹੀ ਪੈਂਦਾ। ਤੇ ਤੁਹਾਨੂੰ ਉਦੋਂ ਪਤਾ ਲੱਗ ਗਿਆ ਸੀ ਕੱਲ ਵੀ ਐ ਹੋ ਗਈ ਗੱਲ?
ਪਰਸੋਂ ਜਦੋਂ ਇਹਨੂੰ ਮਾਰਿਆ ਨਾ, ਇਹਨੇ ਨਹੀਂ ਸਾਨੂੰ ਫੋਨ ਕਰਿਆ, ਨਹੀਂ ਤੇ ਅੱਗੇ ਪਿੱਛੇ ਮਾੜਾ ਜਿਹੀ ਵੀ ਕੋਈ ਗੱਲ ਹੋਣੀ, ਉਸੇ ਵੇਲੇ ਮੇਰੇ ਬੱਚਿਆਂ ਨੂੰ ਫੋਨ ਕਰਨਾ।
ਸਾਊ ਸੀ ਮੁੰਡਾ ਬਹੁਤ?
ਹਾਂ, ਬਹੁਤ। ਇਹਨੇ ਤਾਂ ਕਦੇ ਕਿਸੇ ਦੇ, ਮੈਂ ਕਹਿੰਦੀ ਆ, ਇੰਨਾ ਡਰੋਕਲ ਸੀ ਨਾ ਇਹ ਤਾਂ।
20 ਸਾਲ ਤੋਂ ਵੀਰੇ ਅਸੀਂ ਇੱਕ
ਹਾਂ, ਅੱਛਾ, ਸੋ ਮੁੰਡੇ ਨੂੰ ਫੋਨ ਕਰਿਆ?
ਹਾਂ, ਨਾ ਕਰਿਆ ਨਹੀਂ ਗਾ ਮੇਰੇ ਮੁੰਡੇ ਹਾਂ।
ਕਰਿਆ ਨਹੀਂ,
ਕਹਿੰਦੇ ਉਰੇ, ਮੈਂ ਕਹਿੰਦੇ ਆ ਤਾਂ ਉਰੇ ਆ ਕੇ ਸੁਣਿਆ ਵੀ ਮਾਰਿਆ ਬੜਾ ਉਹਨਾਂ ਨੂੰ, ਲੀਲ ਪਏ ਨੇ, ਆਹ ਇਹਦਾ ਹੱਥ ਵੀ ਤੋੜਿਆ ਹੋਇਆ ਹੈਗਾ।
ਮੁੰਡਾ ਜੀ ਬਾਈ ਜੀ।
ਹਾਂ, ਆਹ ਇਹਦਾ ਮੁੰਡਾ ਹੈਗਾ।
ਇਹ ਮੁੰਡਾ ਬਾਈ ਦਾ?
ਇਹ ਕੰਮ ਕਰਦਾ ਉਹਦੇ ਵਰਕਸ਼ਾਪ।
ਇਹ ਉਸੇ ਦਾ ਮੁੰਡਾ ਕਿਹੜਾ ਬਾਈ? ਇਹ ਘਰੇ ਖੜਿਆ ਬੱਗੜ।
ਹਾਂ, ਹਾਂ ਜੀ।
ਤੇ ਇਹ ਮੁੰਡਾ ਵਿਚਾਰਾ ਕੀ ਕਰਦਾ ਛੋਟੇ ਬਾਈ ਤੂੰ?
ਮੈਂ ਕੰਬਾਈਨਾਂ ਦਾ ਕੰਮ ਸਿੱਖਦਾ ਜੀ।
ਕੰਬਾਈਨਾਂ ਦਾ ਕੰਮ ਸਿੱਖਦਾ। ਤੂੰ ਉਦੋਂ ਕਿੱਥੇ ਸੀ, ਕਦੋਂ ਇਹ ਕੰਮ ਹੋਇਆ ਸਾਰਾ?
ਮੈਂ ਉਦੋਂ ਦੁਕਾਨ ਤੇ ਸੀ ਜੀ।
ਅੱਛਾ, ਕਿੰਨਾ ਕੁ ਤੇਰੇ ਡੈਡੀ ਨੂੰ ਕਿੰਨਾ ਕੁ ਕੁੱਟਿਆ ਸੀ ਉਹਨਾਂ ਸ਼ਾਹੂਕਾਰਾਂ ਨੇ?
ਉਹਨਾਂ ਨੇ ਕੁੱਟਿਆ ਸੀ ਜੀ ਮੇਰੇ ਡੈਡੀ ਨੂੰ। ਜਦੋਂ ਮੇਰਾ ਡੈਡੀ ਗੱਡੀ ਲੈ ਕੇ ਆਇਆ ਸੀ, 65,000 ਚੋਰੀ ਹੋ ਗਿਆ ਸੀ। ਮੇਰੇ ਡੈਡੀ ਦੇ ਮਨ 'ਚ ਜਮੀ ਬੇਈਮਾਨਾ ਨਹੀਂ ਸੀ ਜੀ, ਨਾ ਉਹ ਬਾਈ ਦੇ ਸੀ। ਸਾਡੇ ਨਾਲ ਚੋਰੀ ਚੋਰੀ ਗੱਡੀਆਂ ਤੇ ਹੁੰਦੀ ਰਹਿੰਦੀ ਹੈ ਜੀ, ਤੁਹਾਨੂੰ ਵੀ ਪਤਾ।
ਕੋਈ ਨਹੀਂ, ਹਾਂ। ਬਿਲਕੁਲ, ਹਾਂ, ਕਿ ਟਾਇਰ ਖੁੱਲ ਗਏ, ਕੁਛ ਖੁੱਲ ਗਿਆ, ਬਥੇਰੇ ਲੋਕ ਬਾਹਰ ਅੰਦਰ ਚੱਲਦੇ ਹੋ ਜਾਂਦਾ।
ਹਾਂ ਜੀ। ਉਹ ਸਹੀ ਸਲਾਮਤ ਇਹਨਾਂ ਲਵੇ ਪਹੁੰਚੇ।
ਹਾਂ।
ਇਹਨਾਂ ਨੂੰ ਐ ਤੀ ਵੀ ਪੈਸੇ ਕਹਿਣਗੇ ਵੀ ਪੈਸੇ ਦੇ ਦਿਓ, ਵੀ ਕੋਈ ਗੱਲ ਨਹੀਂ, ਦੇ ਦਾਂਗੇ ਜੇ ਮਾੜਾ ਮੋਟਾ।
ਦੇ ਦਾਂਗੇ ਚੱਲ, ਹਾਂ।
ਹਾਂ, ਵੀ ਮਾੜਾ ਮੋਟਾ ਮਾਰ ਕੁੱਟ ਲੈਣਗੇ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਤਾਂ ਬਹੁਤ ਕੁੱਟਿਆ ਜੀ। ਮੇਰੇ ਡੈਡੀ ਨੂੰ ਅੱਡ ਕੁੱਟਿਆ ਕਰਨ, ਉਹ ਬਾਈ ਨੂੰ ਅੱਡ ਕੁੱਟਿਆ ਕਰਨ।
ਕਿਹਾ ਕਰਨਾ ਹੈ ਵੀ ਤੂੰ ਇਹਦਾ ਨਾਂ ਲੈ ਦੇ, ਉਹ ਤੇਰਾ ਨਾਂ ਲੈ ਦੇ, ਕਿਉਂਕਿ ਇਹ ਇਕੱਠੇ ਰਹਿੰਦੇ ਰਹੇ ਨੇ ਜੀ, ਇੱਕੋ ਪਿੰਡ ਦੇ ਨੇ, ਇੱਕ ਦੂਜੇ ਦਾ ਪਤਾ ਵੀ ਜਦੋਂ ਇਹਨਾਂ ਨੇ ਕਰਿਆ ਹੀ ਨਹੀਂ, ਇੱਕ ਦੂਜੇ ਨੇ ਨਾਂ ਹੀ ਨਹੀਂ ਲਿਆ ਜੀ। ਮੇਰਾ ਤਾਂ ਸਾਰਾ ਕੁਝ ਉਜਾੜਤਾ ਜੀ। ਮੈਂ ਤਾਂ ਇੱਕ ਇਕੱਲਾ ਬਾਪ ਬਾਪ ਦੀ ਪੱਲੇ, ਉਹ ਵੀ ਨਹੀਂ ਰਿਹਾ ਜੀ। ਮਾਂ ਮੇਰੀ ਨਹੀਂ ਹੈਗੀ, ਭੈਣ ਮੇਰੀ ਨਹੀਂ ਹੈਗੀ।
ਰੋਟੀ ਨਹੀਂ ਵੀਰੇ, ਇਹਦੀ ਮੰਮੀ ਹੈ ਨਹੀਂ, ਰੋਟੀ ਵੀ ਮੰਗ ਕੇ ਖਾਣ ਵਾਲਾ ਕੰਮ ਹੈ ਇਹਨਾਂ ਦਾ। ਇੱਕ ਟਾਈਮ ਰੋਟੀ ਮੰਗ ਕੇ ਖਾਂਦੇ ਨੇ ਇਹ, ਭੁੱਖੇ ਵੀ ਸੌਂਦੇ ਹੋਣ।
ਇਹਦਾ ਹੋਰ ਕੌਣ, ਮੰਮੀ ਹੈਗੀ?
ਇਹਦਾ ਇੱਕ ਦਾਦਾ ਹੈ, ਕੋਈ ਨਹੀਂ ਹੈਗਾ।
ਇਹਦੀ ਮਾਂ ਵੀ ਨਹੀਂ ਮੁੰਡੇ ਦੀ? ਰੋ ਨਾ ਯਾਰ ਛੋਟੇ ਭਾਈ। ਤੁਸੀਂ ਦੇਖ ਲਓ, ਕੋਈ ਵੀ ਨਹੀਂ ਰਿਹਾ ਯਾਰ ਘਰ 'ਚ ਇਹਦੇ ਮੁੰਡੇ ਦੇ, ਇਹਦੀ ਮਾਂ ਪਹਿਲਾਂ ਮਰੀ ਹੋਈ ਆ।
ਦਾਦਾ ਵੀ ਵਡੇਰਾ ਜੈ।
ਉਹ ਹੱਡ ਚੌਕੀਦਾਰ ਕਰਦਾ ਦਾਦਾ ਜੀ, ਇਹ ਉੱਥੇ ਲੱਗਿਆ ਹੋਇਆ।
ਇਹਨਾਂ ਦੀ ਰੋਟੀ ਬਣਾ ਕੇ ਫੇਰ ਚਾਚਾ ਜੀ ਕੰਮ ਤੇ ਜਾਂਦੇ ਹੁੰਦੇ ਤੇ ਵੀਰੇ ਇਹਦੀ ਰੋਟੀ।
ਰੋ ਨਾ, ਰੋ ਨਾ, ਰੋ ਨਾ ਛੋਟੇ ਭਾਈ, ਰੋ ਨਾ, ਰੋ ਨਾ। ਯਾਰ ਦੇਖ ਲਾ ਬਾਈ, ਯਾਰ ਬਹੁਤ ਵੱਡਾ ਜ਼ੁਲਮ ਹੋ ਗਿਆ ਯਾਰ ਵੀਰੇ।
30 ਸਾਲ ਤੋਂ ਵੀਰੇ ਅਸੀਂ ਇੱਕ ਪਰਿਵਾਰ ਵਾਂਗੂ ਰਹਿ ਰਹੇ ਆ, ਐਵੇਂ ਦੀ ਕੋਈ ਗੱਲ ਕਦੇ ਵੀ ਨਹੀਂ ਹੋਈ ਤੀ। ਇੱਜ਼ਤ ਦਾ ਵੀ ਸਾਂਝੀ ਤੀ, ਚੋਰੀ ਵਾਲੀ ਤਾਂ ਕੋਈ ਗੱਲੇ ਨਹੀਂ ਤੀ। 30 ਸਾਲ ਤੋਂ ਅਸੀਂ
ਤੁਸੀਂ ਜਾ ਕੇ ਕੂਕਰ ਫੈਕਟਰੀ ਵਾਲੇ ਬਾਣੀਆਂ ਦੇ ਜੀ, ਉਹ ਬੰਦਿਆਂ ਨੇ ਫੋਨ ਕਰਿਆ, ਉਰੇ ਸੋਨੀ ਵੀਰਾ ਇੱਕ ਮੁਨੀਮ ਲੱਗਿਆ ਹੋਇਆ ਉੱਥੇ, ਉਹਨਾਂ ਨੇ ਕਿਹਾ ਉਹਨੂੰ ਵੀ ਸਾਡੇ ਤੋਂ 65,000 ਲੈ ਜਾਂਦਾ ਤੂੰ ਯਾਰ, ਵੀ ਤੂੰ ਉਹਨਾਂ ਨੂੰ ਦੇ ਦਿੰਦਾ, ਤੂੰ ਸਾਡੀ ਗੱਡੀ ਚਲਾ ਲੈਂਦਾ। ਮੇਰਾ ਡੈਡੀ 25-25 ਲੱਖ ਰੁਪਇਆ ਲਿਆਉਂਦਾ ਰਿਹਾ ਜੀ, ਉਹਨਾਂ ਦੀ ਪੇਮੈਂਟ ਆਉਂਦੀ ਹੈ।
ਜੇ ਚੋਰੀ ਕਰਨੀ ਹੁੰਦੀ ਉਦੋਂ ਕਰ ਲੈਂਦਾ ਉਹ।
ਹਾਂ ਜੀ, ਚੋਰੀ ਕਰਨੀ ਹੁੰਦੀ ਉਦੋਂ ਕਰ ਲੈਂਦਾ। 1 ਰੁਪਏ ਦੀ ਕਦੇ ਅੱਜ ਤੱਕ ਚੋਰੀ ਨਹੀਂ ਕਰੀ ਜੀ ਮੇਰੇ ਡੈਡੀ ਨੇ।
ਬਾਈ, ਕਦੋਂ ਇਹਨਾਂ ਨੇ ਕੁੱਟਿਆ ਉੱਥੇ ਤੈਨੂੰ ਆ ਕੇ? ਤੇਰੇ ਡੈਡੀ ਨੇ ਤੇਰੇ ਨਾਲ ਕੋਈ ਗੱਲਬਾਤ ਕਰੀ ਵੀ ਐ ਹੋਈ ਜਾਂ ਹੋਰ ਕੋਈ ਗੱਲਬਾਤ? ਹਾਂ।
ਮੇਰੇ ਡੈਡੀ ਨੇ ਗੱਲਬਾਤ ਕਰੀ ਮੇਰੇ ਨਾਲ ਜੀ। ਕਹਿੰਦਾ ਵੀ ਸਾਨੂੰ ਐ ਕੁੱਟਿਆ। ਕਹਿੰਦਾ ਪੈਸੇ ਦੇਣੇ ਨੇ, ਸਾਨੂੰ ਬਚਾਤਾ ਸਾਡੇ ਚਾਚੇ ਤਾਏ ਨੇ, ਕੋਈ ਨਹੀਂ ਦੇਵਾਂਗੇ। ਉਹ ਫਿਰ ਧਮਕੀਆਂ ਅਗਲੇ ਦਿਨ, ਪਹਿਲਾ ਦਿਨ ਤਾਂ ਐਈਂ ਲੰਘ ਗਿਆ ਜੀ, ਕੁਝ ਖਾਧਾ ਪੀਤਾ ਨਹੀਂ ਇਹਨਾਂ ਨੇ, ਪਾਣੀ ਪੂਣੀ ਪੀਤਾ, ਐਈਂ ਲੰਘ ਗਿਆ।
ਮੈਂ ਕਰਦਾ ਗੱਲ ਤੁਹਾਡੇ ਨਾਲ, ਇੱਕ ਮਿੰਟ ਬਾਈ ਬਣ ਕੇ। ਹਾਂ।
ਦੂਜੇ ਦਿਨ ਬਾਈ ਧਮਕੀਆਂ ਦੇਈ ਗਏ, ਕਦੇ ਤੁਹਾਡੇ ਗੋਲੀ ਦਾ ਪਰਚਾ ਪਵਾ ਦਾਂਗੇ, ਕਦੇ ਭੁੱਕੀ ਦਾ ਹੈ, ਕਦੇ ਤੁਹਾਡੇ ਹਾਂ ਜੀ, ਹਾਂ, ਫੋਨ ਕਰਕੇ, ਕਦੇ ਤੁਹਾਡੇ ਤੇ ਚਿੱਟੇ ਦਾ ਪਰਚਾ ਪਵਾ ਦਾਂਗੇ।
ਉਹ ਕਿਵੇਂ ਫੋਨ ਕਰਦੇ ਤੇ?
ਵੀ ਜੋ ਤੁਹਾਨੂੰ ਕਹਿ ਦਿੱਤਾ ਬਾਈ ਅਸੀਂ ਪੈਸੇ ਦੇ ਦਾਂਗੇ, ਫਿਰ ਤੁਸੀਂ ਐਂ ਕਾਹਤੋਂ ਕਰਦੇ ਹੋ? ਆਹ ਮੇਰਾ ਡੈਡੀ ਵਗ ਗਿਆ, ਮੈਂ ਕਿੱਥੋਂ ਲਿਆਵਾਂ ਯਾਰ ਉਹਨੂੰ? ਇਹੋ ਜਿਹਾ ਬੰਦਾ ਨੌਕਰੀ ਨਹੀਂ ਉਹ ਕਰਦਾ ਜੀ।
ਇਹਦੇ ਕਿੰਨੇ ਸਾਲ ਹੋ ਗਏ ਦੇ ਕਿਹੜੇ ਦੇ ਲੱਗੇ ਨੂੰ ਬਾਈ?
ਇੱਕ ਚੱਕਰ ਹੀ ਲਾਇਆ ਜੀ।
ਪਹਿਲੀ ਚੱਕਰ ਸੀ?
ਹਾਂ ਜੀ।
ਇਹ ਤਾਂ ਗੁੜ ਵਾਲੀ ਗੱਡੀ ਚਲਾਉਂਦਾ ਸੀ ਬਾਣੀਆਂ ਦੀ।
ਅੱਛਾ ਜੀ।
ਹਾਂ, ਇਹ ਤਾਂ ਪਹਿਲਾਂ ਹੀ ਚੱਕਰ ਗਿਆ ਇਹਦੇ।
ਇਹਦਾ ਕਿਸਮਤ ਮਾੜੀ ਜੀ, ਉਹ ਗੱਡੀ ਤੇ ਲੱਗ ਗਿਆ ਇਹ। ਨਹੀਂ, ਮੇਰਾ ਡੈਡੀ ਐਡਾ ਕਾਰੀਗਰ ਹੈ ਜੀ, ਕੋਈ ਕੰਮ ਨਹੀਂ ਛੱਡਿਆ ਉਹਨੇ, ਹਰੇਕ ਕਰ ਲੈਂਦਾ ਜੀ ਉਹ।
ਬਾਈ, ਤੇਰੇ ਮੰਮੀ ਗੁਜ਼ਰੇ ਹੋਏ ਨੇ?
ਹਾਂ ਜੀ।
ਕਿੰਨੇ ਕੁ ਸਾਲ ਪਹਿਲਾਂ?
ਬਹੁਤ ਸਾਲ ਹੋ ਗਏ ਬਾਈ ਯਾਰ, ਬਹੁਤ ਚਾਰ ਹਾਂ, 4-5 ਸਾਲ ਹੋ ਗਏ ਯਾਰ ਬਾਈ।
ਇਹੀ ਪਾਲਦਾ ਸੀ ਤੁਹਾਨੂੰ?
ਸਾਲ ਦੀ ਉਮਰ।
ਕੱਲਾ ਰਹਿ ਗਿਆ ਯਾਰ, ਇਹ ਘਰੇ ਨਾ।
ਆਹ ਕੰਧਾਂ ਰਹਿ ਗਈਆਂ ਯਾਰ, ਮੈਂ ਰਹਿ ਗਿਆ ਘਰੇ।
ਬਾਈ, ਇਹਦਾ ਤਾਂ ਮੁੰਡੇ ਦਾ ਇੱਕ ਜੀ ਹੋ ਰਿਹਾ ਤੇ ਮੁੰਡਾ ਵੀ ਇਹੀ ਜੀ ਹੋ ਰਿਹਾ।
ਕੁੱਟੇ ਨੇ, ਉਹ ਤਾਂ ਆਣ ਸਾਰ ਕਹਣਾ ਉਰੇ ਕਮਰੇ 'ਚ ਬਹਿ ਗਏ ਵੀਰੇ। ਜਿਹੜਾ ਹਰਪ੍ਰੀਤ ਸੀ, ਉਹ ਤਾਂ ਬਾਹਰ ਹੀ ਨੀ ਨਿਕਲਿਆ। ਇਹਦਾ ਡੈਡੀ ਇੱਕ ਦੋ ਗੇੜੇ ਬਾਅਦ ਬਾਹਰ ਦੇ ਆਇਆ, ਉਹ ਤਾਂ ਵੀਰੇ ਘਰੇ ਵੀ ਨਹੀਂ ਆਪਦੇ ਗਿਆ। ਉਹਦੇ ਘਰੋਂ ਰੋਟੀ ਵੀ ਉਰੇ ਆ ਗਈ, ਅਸੀਂ ਰੋਟੀ ਵੀ ਕੱਲ੍ਹ ਚੱਕ ਕੇ ਸਿੱਟੀ, ਉਹਨਾਂ ਨੇ ਰੋਟੀ ਵੀ ਨਹੀਂ ਖਾਧੀ।
ਉਹਦੇ ਕੈ ਜਵਾਕ ਨੇ ਦੂਜੇ ਦੇ?
ਉਹਦੇ ਵੀਰੇ ਇੱਕ ਮੁੰਡਾ, ਇੱਕ ਕੁੜੀ ਆ। ਕੁੜੀ ਦਾ ਵਿਆਹ ਹੋਇਆ ਹੋਇਆ, ਇੱਕ ਮੁੰਡਾ ਇਹਦੇ ਵਰਗੇ, ਇਹਦੇ ਜਿੱਡਾ ਹੀ ਆ।
ਇੱਕ ਐਂ ਕਹਿ ਰਹੇ ਸੀ ਬਾਈ, ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ ਮੈਂ, ਕਿਉਂਕਿ ਇਹ ਵੀ ਗੱਲ ਕਲੀਅਰ ਹੋਣੀ ਚਾਹੀਦੀ। ਬਾਈ ਨੇ ਇੱਕ ਵੀਡੀਓ 'ਚ ਗੱਲ ਕਹੀ ਆ ਕਿ ਅਸੀਂ ਸਿਰਫ ਬਾਈ ਭੁੱਕੀ ਵਗੈਰਾ ਤਾਂ ਖਾਂਦੇ ਆ, ਕਿਵੇਂ ਡਰਾਈਵਰ ਖਾਂਦੇ ਨੇ, ਵੀ ਕੋਈ ਹੋਰ ਚਿੱਟਾ ਜਾਂ ਅਸੀਂ ਕੋਈ ਨਸ਼ਾ ਨਹੀਂ ਕਰਦੇ।
ਜੀ ਨਾ ਵੀਰੇ, ਸਾਡੇ ਕਦੇ ਵੀ ਨਹੀਂ ਵੀਰੇ। ਭੁੱਕੀ ਖਾਂਦਾ ਸੀ ਆ, ਉਹ ਜਰਦਾ ਲਾਉਂਦਾ ਸੀ, ਪੈਗ ਸ਼ੈਗ ਲਾਉਂਦਾ ਸੀ, ਪਰ ਵੀਰੇ ਚਿੱਟੇ ਚੁੱਟੇ ਵਾਲਾ ਨਹੀਂ ਇਹ ਕੰਮ ਤਾਂ ਵੀਰੇ।
ਚਿੱਟੇ ਚੁੱਟੇ।
ਆਤਮ ਹੱਤਿਆ ਕਿੱਥੇ ਕਰਦੇ ਨੇ ਯਾਰ? ਇਹ ਤਾਂ ਸਹੀ ਅਣਖੀ ਬੰਦੇ ਦਾ ਕੰਮ, ਕਿਹੜਾ ਉਹ ਕਰਕੇ ਗਿਆ। ਵੈਸੇ ਤਾਂ ਇਹ ਅਣਖੀ ਬੰਦੇ ਦੇ ਕੰਮ ਹੁੰਦੇ ਨੇ, ਅਗਲਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ, ਪਰ ਅਸੀਂ ਇਸ ਚੀਜ਼ ਨੂੰ ਬਹੁਤ ਗਲਤ ਗਿਣਦੇ ਹਾਂ ਵੀ ਇਹ ਚੀਜ਼ 60-65 ਹਜ਼ਾਰ ਦੀ ਕਿੱਡੀ ਕੁ ਬੜੀ ਗੱਲ ਹੁੰਦੀ ਆ। ਪਹਿਲਾਂ ਤੁਸੀਂ ਵੀਡੀਓ ਬਾਈ ਜੇ ਪਾਣ ਦੇ ਮੂੰਹ ਤੇ ਮਾਰਦੇ, ਆਪਾਂ ਇਕੱਠੇ ਕਰਕੇ ਪੈਸੇ ਯਾਰ, ਉਹ ਜਿਹੇ ਬੰਦੇ।
ਉਹ ਵੀਰੇ ਚੋਰੀ ਕਰਨ ਵਾਲਾ ਹੁੰਦਾ, ਅੱਜ ਆਪਦਾ ਉਹ ਮਹਿਲ ਵਰਗਾ ਘਰ ਬਣਾ ਲੈਂਦਾ। ਤੁਸੀਂ ਆਹ ਹਾਲਾਤ ਦੇਖ ਲਓ ਵੀਰੇ ਘਰ ਦੇ, ਕੋਈ ਵੀਰੇ ਹੀਲਾ ਨਹੀਂ।
ਆਪਾਂ ਜੇ ਗੱਲ ਕਰੀਏ ਭੂਆ, ਤੁਸੀਂ ਐਂ ਦੱਸੋ ਗੱਲ ਮੈਨੂੰ ਵੀ ਕੀ ਮੰਗ ਕੀ ਆ ਹੁਣ ਤੁਹਾਡੀ ਪ੍ਰਸ਼ਾਸਨ ਤੋਂ? ਥੋੜਾ ਚਾਨਣਾ ਬਾਈ ਬਣ ਕੇ ਥੋੜਾ ਛੱਡਿਓ ਮਾੜਾ ਜਿਹਾ। ਹਾਂ।
ਅਸੀਂ ਤਾਂ ਇਨਸਾਫ ਹੋਣਾ ਚਾਹੀਦਾ ਸਾਡਾ।
ਇਨਸਾਫ ਹੋਣਾ ਚਾਹੀਦਾ। ਕੋਈ ਗ੍ਰਿਫਤਾਰੀ ਨਹੀਂ ਹੋਈ ਹਲੇ ਤੱਕ?
ਅਜੇ ਤੱਕ ਵੀਰੇ ਕੋਈ ਗ੍ਰਿਫਤਾਰੀ ਨਹੀਂ ਹੋਈ, ਅਜੇ ਕੁਝ ਨਹੀਂ ਹੋਇਆ। ਅਸੀਂ ਕੱਲ ਥਾਣੇ ਦੇ ਵਿੱਚ ਗਿਆ, ਸਾਨੂੰ SHO ਨੇ ਮਤਲਬ ਉਹ ਦਿੱਤਾ ਦਿਲਾਸਾ ਵੀ ਜੇ ਮੈਂ ਆ, ਜੇ ਕੋਈ ਹੋਰ ਪੁਲਿਸ ਮੁਲਾਜ਼ਮ ਆ, ਅਸੀਂ ਉਹਨਾਂ ਨੂੰ ਉਹ ਪਰਚਾ ਤਾਂ ਵੀਰੇ ਉਹਨਾਂ ਦੇ ਦੇਤਾ, ਪਰ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ। ਜੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਈ ਵੀਰੇ, ਅਸੀਂ ਕਹਿਣਾ ਕੈਂਚੀਆਂ ਦੇ, ਸੰਗਰੂਰ ਕੈਂਚੀਆਂ 'ਚ ਧਰਨਾ ਲਾ ਕੇ ਅਸੀਂ ਵੀਰੇ ਉੱਥੇ ਆਪਦੀ ਮੰਗਾਂ ਮੰਗਾਂਗੇ ਵੀ ਸਾਨੂੰ
ਤਾਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਤੁਹਾਡਾ ਚਲੋ ਇੱਕ ਕਿਹੜਾ ਪਹਿਲਾ ਕਦਮ ਆ, ਸਹੀ ਮੰਨਦੇ ਆ, ਨਹੀਂ ਤਾਂ ਪੁਲਿਸ ਕਈ ਵਾਰੀ ਟਾਲ ਮਟੋਲ ਕਰਦੀ ਹੁੰਦੀ ਆ ਕਿ ਅਸੀਂ ਪਰਚਾ ਦਰਜ ਨਹੀਂ ਕਰਦੇ। SHO ਸਾਹਿਬ ਪਾਤੜਾਂ, ਡਿਪਟੀ ਸਾਹਿਬ, ਤੁਸੀਂ ਨੇ ਬਹੁਤ ਵਧੀਆ ਕੰਮ ਕਰਿਆ, ਤੁਸੀਂ ਨੇ ਕਿਹੜਾ ਪਰਚਾ ਕੱਟਤਾ। ਹੁਣ ਕਿਹੜੀ ਅੱਗੇ ਦੀ ਕਾਰਵਾਈ ਵੀ ਆ, ਉਹ ਵੀ ਆ ਦੇਖ ਲਓ ਕਿੰਨੇ ਬਜ਼ੁਰਗ ਖੜੇ ਨੇ, ਇਹੋ ਜਿਹੇ ਬੰਦਿਆਂ ਨੂੰ ਚੱਕ ਕੇ ਅੰਦਰ ਸਿੱਟੋ, ਕਿਉਂਕਿ ਪਰਿਵਾਰ ਸਾਰਿਆਂ ਦੇ ਹੁੰਦੇ ਨੇ। ਐਸੇ ਪੁਲਿਸ ਵਾਲੇ ਕਿਹੜੇ ਹੁੰਦੇ ਨੇ, ਮਹਿਕਮੇ ਦੇ ਉੱਪਰ ਕਲੰਕ ਹੁੰਦੇ ਨੇ। ਤੁਹਾਡੇ ਤੋਂ ਇਹੀ ਪੂਰੇ ਪੰਜਾਬ ਦੇ ਲੋਕ ਇਹੀ ਉਮੀਦ ਕਰਦੇ ਨੇ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ ਅਤੇ ਜਿਹੜੀਆਂ ਦੋ ਜਾਨਾਂ ਗਈਆਂ ਨੇ, ਇਹਨਾਂ ਨੂੰ ਜੋ ਵੀ ਮੁਆਵਜ਼ਾ, ਕਿਉਂਕਿ ਘਰੇ ਨਹੀਂ ਕੋਈ ਰਿਹਾ, ਘਰੇ ਉੱਜੜ ਗਿਆ ਵਿਚਾਰੇ ਦਾ, ਹੈ ਨਾ? ਤਾਂ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਤੇ ਹੋਰ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਕੁੱਟਮਾਰ ਕਰੀ ਆ, ਜਿਹੜੇ ਦੀ ਦੁਕਾਨ 'ਚ ਹੋਈ ਆ, ਸਾਰਿਆਂ ਦੇ ਉੱਪਰ ਵੱਡੀ ਤੋਂ ਵੱਡੀ ਕਾਰਵਾਈ ਕਰਨੀ ਬਣਦੀ ਆ। ਤਾਂ ਹੋਰ ਵੀ ਲੋਕਾਂ ਨੂੰ ਉਮੀਦ ਆ, ਕਿਹੜੇ ਪੱਤਰਕਾਰ ਨੇ, ਇੱਕ ਵਾਰੀ ਮੈਂ ਫੇਰ ਦੱਸ ਦਿੰਦਾ, ਪਿੰਡ ਦਾ ਨਹੀਂ ਪਤਾ ਲੱਗ ਰਿਹਾ ਕਿਉਂਕਿ ਬਾਈਆਂ ਨੇ ਵੀਡੀਓ 'ਚ ਪਿੰਡ ਨਹੀਂ ਦੱਸਿਆ ਹੈਗਾ। ਪਿੰਡ ਨਿਆਲ ਆ, ਪਾਤੜਾਂ ਦੇ ਬਿਲਕੁਲ ਨਾਲ ਪੈਂਦਾ, ਪਟਿਆਲਾ ਜ਼ਿਲ੍ਹਾ ਇਹ। ਪਾਤੜਾਂ ਆ ਕੇ ਕਿਸੇ ਨੂੰ ਵੀ ਪੁੱਛ ਲਿਓ, ਨਿਆਲ ਸਮਾਣਾ ਰੋਡ ਦੇ ਉੱਪਰ ਪਿੰਡ ਪੈਂਦਾ। ਤਾਂ ਵੀਡੀਓ ਜੇ ਕਿਸੇ ਨੇ ਚੱਕ ਕੇ ਅੱਗੇ ਸ਼ੇਅਰ ਕਰਨੀ ਹੈ ਕਰ ਦਿਓ, ਕੋਈ ਕਾਪੀਰਾਈਟ ਨਹੀਂ, ਕੁਛ ਨਹੀਂ ਹੈਗਾ, ਕਿਉਂਕਿ ਆਪਾਂ ਨੇ ਇਹਨਾਂ ਦੀ ਆਵਾਜ਼ ਆ ਜਿਹੜੀ ਲੈ ਕੇ ਜਾਣੀ ਆ ਧੁਰ ਤੱਕ।